ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਪੁਰਾਣੀਆਂ ਬਾਗੜੀਆਂ ਦੇ ਵਿੱਚ ਇੱਕ ਬਹੁਤ ਵੱਡਾ ਪਰਿਵਾਰ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜਾ ਅੱਜ ਜੁੜ ਚੁੱਕਿਆ, ਉਹਨਾਂ ਦੇ ਨਾਲ ਸਰਦਾਰ ਗੁਰਇਕਬਾਲ ਸਿੰਘ ਮਾਹਲ ਸਾਹਿਬ ਪਹੁੰਚੇ ਨੇ ਉਹਨਾਂ ਦੀ ਮੀਟਿੰਗ ਨੂੰ ਸੰਬੋਧਨ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਮਾਹਲ ਸਾਹਿਬ, ਬਹੁਤ ਵੱਡਾ ਪਰਿਵਾਰ ਜਿਹੜਾ ਸਾਥੀਆਂ ਸਮੇਤ ਤੁਹਾਡੇ ਨਾਲ ਅੱਜ ਜੁੜਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਪਰਿਵਾਰ ਜਿਹੜਾ ਇਹ ਮੇਰਾ ਆਪਣਾ ਪਰਿਵਾਰ ਹੈ ਤੇ ਬੜੀ ਅੱਜ ਮਨ ਨੂੰ ਖੁਸ਼ੀ ਹੋਈ ਹੈ ਕਿ ਇਹ ਇਹਨਾਂ ਨੇ ਸਮੁੱਚਾ ਸਾਰਾ ਪਿੰਡ ਇੱਕ ਬੰਨੇ ਕਰਕੇ ਸਾਰਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋੜਿਆ, ਕਿਉਂਕਿ ਜੋ ਪਿਛਲੇ ਲੋਕਾਂ ਨੇ ਵਾਅਦੇ ਝੂਠੇ ਸਰਕਾਰਾਂ ਨੇ ਕੀਤੇ ਸੀ, ਉਹ ਸਾਰਿਆਂ ਤੋਂ ਲੋਕੀ ਯੂਨਾਈਟ ਹੋ ਕੇ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦਿਨ ਬ ਦਿਨ ਤਾਕਤ ਮਿਲ ਰਹੀ ਹੈ।
ਤੇ ਲੋਕਾਂ ਦੀ ਗੱਲ ਕਰ ਲਈਏ ਤੇ ਲੋਕਾਂ ਦੀ ਇੱਕ ਆਵਾਜ਼ ਵਿੱਚੋਂ ਆ ਰਹੀ ਆ ਕਿ ਹੜ੍ਹ ਬਹੁਤ ਇਲਾਕੇ ਦੇ ਵਿੱਚ ਆ ਰਹੇ ਨੇ। ਭਗਵੰਤ ਮਾਨ ਦਾ ਹੈਲੀਕਾਪਟਰ ਜਿਹੜਾ ਆ ਹੁਣ ਕਿਉਂ ਨਹੀਂ ਹੜ੍ਹਾਂ ਵਾਲੇ ਪਾਸੇ ਆ ਰਿਹਾ, ਕਿਉਂਕਿ ਉਹ ਦਿੱਲੀ ਨੂੰ ਜ਼ਿਆਦਾ ਗੇੜੇ ਲੱਗ ਰਹੇ।
ਦੇਖੋ, ਭਗਵੰਤ ਮਾਨ ਜਿਹੜਾ ਵਾ ਉਹਨੂੰ ਤੁਸੀਂ ਇੱਕ ਰਾਜਨੀਤੀ ਵਾਲਾ ਲੀਡਰ ਨਹੀਂ ਕਹਿ ਸਕਦੇ। ਉਹ ਤੇ ਪਤਾ ਨਹੀਂ ਕਿੱਦਾਂ ਮਤਲਬ ਚੁਟਕਲੇ ਚਟਕਲੇ ਸੁਣਾ ਕੇ ਤੇ ਪੰਜਾਬ ਦੇ ਲੋਕਾਂ ਨੇ ਮੌਕਾ ਦੇ ਦਿੱਤਾ। ਸ਼ਾਇਦ ਲੋਕੀ ਤਜਰਬਾ ਕਰਨਾ ਚਾਹੁੰਦੇ, ਸਪੈਸ਼ਲੀ ਮਾਲਵੇ ਵਾਲੇ ਜ਼ਿਆਦਾ ਹੈ, ਸਾਡੇ ਨਾਲੋਂ ਮਾਲਵੇ ਵਾਲੇ ਜ਼ਿਆਦਾ ਤਜਰਬਾ ਕਰਦੇ, ਕਿਉਂਕਿ ਹਮੇਸ਼ਾ ਜਿਹੜੀ ਚੀਜ਼ ਦੀ ਕਾਢ ਨਿਕਲਦੀ ਹੈ ਕੰਬਾਈਨਾਂ ਦੀ, ਰੀਪਰਾਂ ਦੀ, ਮਾਲਵੇ ਚੋਂ ਨਿਕਲਦੀ ਹੈ। ਤੇ ਇਹ ਵੀ ਕਾਢ ਉਹਨਾਂ ਦੀ ਸੀ, ਪਰ ਬੜੀ ਬੁਰੀ ਤਰ੍ਹਾਂ ਫੇਲ ਹੋਈ। ਉਹਨੂੰ ਤੇ ਮਤਲਬ ਹੀ ਕੋਈ ਨਹੀਂ ਲੋਕਾਂ ਦੇ ਨਾਲ, ਉਹਦੇ ਤੁਹਾਂ ਵੋਟਾਂ ਪਾਈਆਂ, ਬਣ ਗਿਆ ਤੇ ਬਣ ਗਿਆ। ਉਹ ਆਪਣੇ ਦਿੱਲੀ ਤੱਕ ਵੱਜਦੇ, ਉਹਦੇ ਆਕਾ ਬੈਠੇ ਨੇ ਪੰਜਾਬ ਨੂੰ ਲੁੱਟਣ ਵਾਸਤੇ। ਹਰ ਮੰਤਰੀ ਦੇ ਨਾਲ, ਹਰ ਐਮਐਲਏ ਦੇ ਨਾਲ ਇੱਕ ਇੱਕ ਦਿੱਲੀ ਵਾਲਾ ਬੰਦਾ ਬੈਠਾ। ਦਿੱਲੀ ਵਾਲਾ ਬੰਦਾ ਫਾਈਲ ਤੇ ਸਾਈਨ ਕਰਦਾ, ਫਿਰ ਐਮਐਲਏ ਕੋਲ ਜਾਂਦੀ। ਇਹ ਤੇ ਹਾਲਾਤ ਨੇ। ਪੰਜਾਬ ਨੇ ਸਮੁੱਚੇ ਤੌਰ ਤੇ ਜੇ ਕਹੀਏ ਤੇ ਆਪਣੀ ਜਿਹੜੀ ਹੈ ਨਾ ਪੱਗ ਲਾਹ ਕੇ ਤੇ ਦਿੱਲੀ ਵਾਲਿਆਂ ਨੂੰ ਫੜਾਤੀ, ਭਈਆਂ ਨੂੰ। ਅਸੀਂ ਲੋਕੀ ਕਹਿਣ ਡਏ ਆ ਭਈਆਂ ਨੂੰ ਬਾਹਰ ਕੱਢੋ, ਅਸੀਂ ਰੱਖਣਾ ਨਹੀਂ, ਤੇ ਉਹਨਾਂ ਲੋਕਾਂ ਨੇ ਆਪਣੀ ਪੱਗ ਹੀ ਇਹਨਾਂ ਨੂੰ ਫੜਾਤੀ।
ਜੇ ਗੱਲ ਕਰੀਏ ਤੇ ਬੜੇ ਵੱਡੇ ਲੈਵਲ ਤੇ ਚੰਡੀਗੜ੍ਹ ਹਾਈਵੇ ਵੀ ਬੰਦ ਹੋਏ ਆ। ਗੰਨੇ ਦੀ ਪੇਮੈਂਟ ਨੂੰ ਲੈ ਕੇ ਗੱਲ ਕਰੀਏ ਕਿ 61 ਰੁਪਏ ਜਿਹੜੇ ਹੁਣ ਦਿਨ ਤੱਕ ਸਰਕਾਰ ਨਹੀਂ ਦੇ ਪਾ ਰਹੀ, ਕੀ ਕਾਰਨ ਸਮਝਦੇ ਹੋ ਇਸ ਦੇ ਵਿੱਚ?
ਦੇਖੋ, ਸਰਕਾਰ ਦੇ ਪੱਲੇ ਕੱਖ ਨਹੀਂ ਹੈ ਜੀ। ਜੇ ਪੁੱਛੋ ਵੀ ਸਰਕਾਰ ਦੇ ਕੋਲ ਹੈ ਕੀ ਹੈ, ਜੋ ਵੀ ਕੋਈ ਕੰਮ ਆ ਦੱਸੋ ਕਿੰਨੀ ਕੁ ਅੱਜ ਤੱਕ ਫੰਡ ਸਰਪੰਚਾਂ ਨੂੰ ਮਿਲਿਆ ਜਿਹੜੇ ਸਰਪੰਚ ਨਵੇਂ ਬਣੇ। ਸਰਕਾਰ ਤੇ ਇੱਕ ਲੋਟੂ ਹੈ, ਜਿੰਨਾ ਕੁ ਉਹਨਾਂ ਨੂੰ ਫੰਡ ਫੁੰਡ ਆ ਰਿਹਾ, ਚਾਹੇ ਐਕਸਾਈਜ਼ ਮਹਿਕਮੇ ਤੋਂ ਆ ਰਿਹਾ, ਚਾਹੇ ਰੇਤ ਬਜਰੀ ਤੋਂ ਆ ਰਿਹਾ, ਉਹਨਾਂ ਦੇ ਆਪਣੇ ਘਰ ਹੀ ਨਹੀਂ ਭਰ ਰਹੇ। ਪਹਿਲਾਂ 45 ਕਰੋੜ ਰੁਪਈਆ ਲਾ ਕੇ ਇਹਨੇ ਦਿੱਲੀ ਕੋਠੀ ਬਣਾਈ ਕੇਜਰੀਵਾਲ ਨੇ। ਹੁਣ ਮੋਹਾਲੀ ਅੰਬ ਸਾਹਿਬ ਗੁਰਦੁਆਰੇ ਦੇ ਲਾਗੇ ਘੱਟੋ ਘੱਟ 40 ਕਰੋੜ ਰੁਪਈਆ ਲਾ ਕੇ ਮਹਿਲ ਬਣਾਇਆ ਤੇ ਇੱਥੇ ਪੱਕੇ ਤੌਰ ਤੇ ਰਹਿ ਰਿਹਾ। ਇਹਨਾਂ ਦੇ ਢਿੱਡ ਭਰਨਗੇ ਤੇ ਪੰਜਾਬ ਦੇ ਲੋਕਾਂ ਦੇ ਕਿਸਾਨਾਂ ਵੱਲ ਵੇਖੇਗਾ ਕੋਈ? ਕਿਸਾਨਾਂ ਨੂੰ ਤੇ ਇਹਨਾਂ ਨੇ ਧੱਕੇ ਨਾਲ ਖਨੌਰੀ ਬਾਰਡਰ ਠਾਇਆ, ਕੁੱਟ ਕੇ ਬਾਰਡਰਾਂ ਤੋਂ ਲੋਕਾਂ ਨੂੰ ਉਠਾ ਕੇ ਘਰਾਂ ਨੂੰ ਭੇਜਿਆ, ਟਰਾਲੀਆਂ ਇਹਨਾਂ ਦੀਆਂ ਚੁੱਕ ਲਈਆਂ।
ਚੁੱਕ ਕੇ ਗਈਆਂ, ਚੋਰੀ ਕਰ ਲਈਆਂ, ਧੱਕੇ ਨਾਲ ਖੋਹ ਲਈਆਂ। ਤੇ 61 ਰੁਪਏ ਇਹਨਾਂ ਨੇ ਨਹੀਂ ਦੇਣੇ। 61 ਲੈਣ ਵਾਸਤੇ ਸਾਨੂੰ ਫਿਰ ਮੋਰਚਾ ਲਾਉਣਾ ਪੈਣਾ ਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੇ ਨਾਲ ਆ। ਹੁਣ ਲੈਂਡ ਪੂਲਿੰਗ ਪਾਲਿਸੀ ਆਈ, ਜਿਹਨੇ ਕਿ ਕਿਸਾਨੀ ਖਤਮ ਹੀ ਕਰ ਦੇਣੀ ਸੀ। 44,000 ਕਰੋੜ ਕਿੱਲਾ ਜਿਹੜਾ ਵਾ ਟੋਟਲ ਪੰਜਾਬ ਦਾ ਕਵਰ ਹੋਣਾ ਸੀ, 24,000 ਲੁਧਿਆਣੇ, 1000 ਕਿਤੇ, ਦੋ ਕਿਤੇ, ਜਿੰਨੇ ਪੰਜਾਬ ਨੂੰ ਬਿਲਕੁਲ ਖਤਮ ਕਰਕੇ ਰੱਖ ਦੇਣਾ, ਕਿਸਾਨੀ ਖਤਮ ਕਰ। ਉਹ ਜੇ ਬਚਾਇਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਬਚਾਇਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕਹਿਤਾ ਸੀ ਕਿ ਜੇ ਸਰਕਾਰ ਐਕਵਾਇਰ ਕਰ ਲੇਗੀ ਤੇ ਮੇਰੀ ਸਰਕਾਰ ਬਣੇਗੀ ਤੇ ਮੈਂ ਜਿੱਦਾਂ SYL ਨਹਿਰ ਦੀ ਬਾਦਲ ਸਾਹਿਬ ਵੱਡਿਆਂ ਨੇ ਜ਼ਮੀਨ ਵਾਪਸ ਕੀਤੀ, ਮੈਂ ਸਾਰਿਆਂ ਨੂੰ ਵਾਪਸ ਕਰਾਂਗਾ ਜ਼ਮੀਨ। ਇੱਥੋਂ ਤੱਕ ਉਹਨਾਂ ਨੇ ਕਿਹਾ ਸੀ, ਜਦੋਂ ਪੱਕੇ ਮੋਰਚੇ ਦਾ ਐਲਾਨ ਕੀਤਾ ਕਿ ਅਸੀਂ ਅੰਬ ਸਾਹਿਬ ਹਰ ਹਲਕੇ ਚੋਂ 500 ਬੰਦਾ ਰੋਜ਼ ਜਾਏਗਾ, ਜਾ ਕੇ ਕੇਜਰੀਵਾਲ ਦਾ ਪਿੱਟ ਸਿਆਪਾ ਕਰੇਗਾ, ਤੇ ਫਿਰ ਮਜਬੂਰਨ ਸਰਕਾਰ ਨੂੰ ਸਕੀਮ ਵਾਪਸ ਲੈਣੀ ਪਈ ਕਿ ਇਹ ਤੇ ਕੰਮ ਬਹੁਤ ਜ਼ਿਆਦਾ ਵੱਧ ਗਿਆ। ਸਰਕਾਰ ਕਿਸਾਨਾਂ ਦੀ ਹੈ ਹੀ ਨਹੀਂ, ਉਹ ਇੱਕ ਭੰਡਾਂ ਦੀ ਸਰਕਾਰ ਹੀ, ਲੋਕਾਂ ਨੇ ਤਮਾਸ਼ਾ ਵੇਖਣ ਲਈ ਬਣਾਤੀ, ਵੋਟਾਂ ਪਾਤੀਆਂ। ਕੌਣ ਪੰਜਾਬ ਲਈ ਸੋਚਦਾ? ਇਹ ਗੱਲ ਸੋਚੀ ਨਹੀਂ ਕਿ ਜਿਹੜਾ ਲੋਕਲ ਬੰਦਾ ਵਾ, ਜਿਹਨੂੰ ਦਰਦ ਹੀ ਪੰਜਾਬ ਦਾ। ਸ਼੍ਰੋਮਣੀ ਅਕਾਲੀ ਦਲ ਨੂੰ ਗੁਜਰਾਤ ਨਾਲ ਕੋਈ ਲੈਣਾ ਦੇਣਾ ਨਹੀਂ, ਮਹਾਰਾਸ਼ਟਰ ਨਾਲ ਕੋਈ ਨਹੀਂ, ਯੂਪੀ ਨਾਲ। ਉਹਨਾਂ ਦੇ ਪੰਜਾਬ ਦਾ ਸੋਚਣਾ ਕਿ ਪੰਜਾਬ ਮੇਰਾ ਤਰੱਕੀ ਕਿੱਦਾਂ ਕਰੇ। ਜਦੋਂ ਸਾਡੀ ਸਰਕਾਰ ਸੀ 10 ਸਾਲ, 7 ਤੋਂ 17 ਤੱਕ, ਪੰਜਾਬ ਪਹਿਲੇ ਪੰਜਾਂ ਨੰਬਰਾਂ 'ਚ ਆ ਗਿਆ ਸੀ ਸਾਰੇ ਹਿੰਦੁਸਤਾਨ 'ਚ। ਅੱਜ 32ਵੇਂ ਨੰਬਰ ਤੇ ਫੇਰ ਚਲਾ ਗਿਆ। ਹਰ ਬੰਨਿਓ ਖੇਤੀ 'ਚ ਪੰਜਾਬ ਕਹਿੰਦੇ ਅਸੀਂ ਸਾਡਾ ਪੰਜਾਬ ਸੂਬਾ ਮੋਹਰੀ ਹੈ ਖੇਤੀ 'ਚ। ਅੱਜ ਤੁਸੀਂ ਖੇਤੀ ਦਾ ਰਿਕਾਰਡ ਕਢਾ ਲਓ ਨੈਟ ਦੇ ਉੱਤੇ, ਪੰਜਾਬ ਦਾ ਨਾਂ ਹੀ ਨਹੀਂ ਆਉਂਦਾ ਖੇਤੀ 'ਚ। ਗੰਨਾ ਲੈ ਗਿਆ ਯੂਪੀ, ਕਣਕ ਲੈ ਗਿਆ ਐਮਪੀ, ਝੋਨਾ ਲੈ ਗਿਆ ਬਿਹਾਰ, ਤੇ ਸਾਡਾ ਤੇ ਨਾਂ ਹੀ ਕਿਤੇ ਨਹੀਂ ਆਉਂਦਾ। ਤੇ ਇਹ ਕਰਕੇ ਅਸੀਂ 61 ਰੁਪਈਆਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਜਿੱਥੇ ਕਿਸਾਨ ਜਥੇਬੰਦੀ ਕਹੇਗੀ, ਜੇ ਅੱਜ ਕਹੇਗੀ ਤੇ ਦਰੀ ਸਾਡੀ ਗੱਡੀ 'ਚ ਹੀ ਪਈ ਆ, ਹੁਣੇ ਵਿਛਾ ਲੈਂਦੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸੇਵਾ ਲਈ ਬਣਿਆ, ਨਾ ਕਿ ਰਾਜ ਕਰਨ ਲਈ। ਰਾਜ ਤੇ ਚਲੋ ਤੁਹਾਂ ਦੇਤਾ ਤੇ ਉਹਨਾਂ ਕਰ ਲਿਆ।
ਸਨ 2023 ਦੇ ਵਿੱਚ ਹੜ੍ਹ ਆਏ ਸੀਗੇ। ਹੜ੍ਹਾਂ ਤੋਂ ਜਿੰਨੀਆਂ ਵੀ ਸੜਕਾਂ ਜਿਹੜੀਆਂ ਬੇਟ ਇਲਾਕੇ ਦੀਆਂ ਖਾਸ ਤੌਰ ਤੇ ਬਹੁਤ ਜ਼ਿਆਦਾ ਨੁਕਸਾਨੀਆਂ ਗਈਆਂ, ਪ੍ਰਭਾਵਿਤ ਹੋਈਆਂ। ਜੇ ਉਹ ਅਗਲੀ ਬਲਵੰਡੇ ਵਾਲੀ ਪੁਲੀ ਲਾ ਲਈਏ ਤਾਂ ਉਹ ਨਹੀਂ ਅੱਜ ਦਿਨ ਤੱਕ ਬਣ ਰਹੀ। ਜੇ ਜਿੰਨੀਆਂ ਵੀ ਰੋਡਾਂ ਉਹ ਤੋਂ ਅਗਲੀ ਪੁਲੀ ਜਿਹੜੀ ਆ ਚੇਅਰਮੈਨ ਦਾ ਪੰਪ ਲੱਗੀ, ਉਹ ਵੀ ਟੁੱਟਣ ਦੀ ਕਗਾਰ ਤੇ ਆ ਗਈ। ਇਹ ਨਾ ਹੋਵੇ ਕਿ ਪਿਛਲੀ ਬਣੀ ਤੇ ਅਗਲੀ ਟੁੱਟ ਜੇ, ਓਨਾ ਚਿਰ ਨੂੰ ਰਸਤੇ ਤੇ ਬਲੌਕ ਹੀ ਰਹੇ ਫਿਰ ਜੀ।
ਨਹੀਂ, ਚਿੰਤਾ ਨਾ ਕਰੋ, ਪਿਛਲੀ ਬਣਨੀ ਨਹੀਂ।
ਅੱਛਾ ਜੀ।
ਇਹ ਸਰਕਾਰ ਤੋਂ ਪਿਛਲੀ ਬਣਨੀ, ਅਗਲੀ ਭਾਵੇਂ ਟੁੱਟ ਜੇ ਪਰ ਪਿਛਲੀ ਨਹੀਂ ਬਣਦੀ। ਵੇਖੋ, ਇਹਨੂੰ 2 ਸਾਲ ਹੋ ਗਏ ਟੈਂਡਰ ਦੀ ਨਿੱਕੀ ਜਿਹੀ ਪੁਲੀ ਦਾ। ਸਾਡੀ ਸਰਕਾਰ ਹੀ ਜਦੋਂ ਬਾਦਲ ਸਾਹਿਬ ਦੀ, ਵਿਨੋਦ ਖੰਨਾ ਨੇ ਨਾਲ ਲੈ ਕੇ ਇੱਕ ਸਾਲ ਦੇ ਵਿੱਚ ਬਿਆਸ ਦਰਿਆ ਤੇ ਪੁਲ ਬਣਾਇਆ ਕਿ ਨਹੀਂ ਬਣਾਇਆ ਮੁਕੇਰੀਆਂ ਵਾਲਾ? ਤੇ ਇਹ ਕਿਉਂ ਨਹੀਂ ਬਣਦਾ? ਇਹ ਕਿੱਡਾ ਕੁ ਵੱਡਾ ਪੁਲ ਹੈ ਕਿਤੇ? ਗੱਲ ਹੁੰਦੀ ਨੀਤ ਦੀ। ਇਹਨਾਂ ਨੇ ਜਿਹੜਾ ਆਪਣਾ ਬੰਦਾ ਇੰਚਾਰਜ ਲਾਇਆ ਵਾ, ਇਹਨਾਂ ਨੂੰ ਤੇ ਉੱਤੇ ਵਿਸ਼ਵਾਸ ਹੈ ਨਹੀਂ, ਉਹਦੇ ਖੰਭ ਕੁਤਰੀ ਜਾਂਦੇ ਨੇ ਵਿਚਾਰਾ। ਚਲੋ ਅੱਗੇ ਇੰਨਾ ਕੁ ਸੀ ਤੇ ਉਹਨੂੰ ਹੋਰ ਸੁਕਾ ਦੇਣਾ ਇਹਨਾਂ ਨੇ ਡਰਾ ਡਰਾ ਕੇ, ਮੇਰੇ ਖਿਆਲ 27 ਤੱਕ। ਤੇ ਤੁਸੀਂ ਤਗੜੇ ਹੋ ਕੇ ਲੋਕੀ ਇਕੱਠੇ ਹੋਣ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਅਸੀਂ ਜਿਹੜਾ ਤੁਹਾਡੇ ਗੰਨੇ ਦੇ ਪੈਸੇ ਲਈ ਵੀ ਮੋਰਚਾ ਲਾਵਾਂਗੇ ਤੇ ਉਦੋਂ ਤੱਕ ਲਾਵਾਂਗੇ ਜਦੋਂ ਤੱਕ ਤੁਹਾਨੂੰ ਸਰਕਾਰ ਪੈਸੇ ਦੇ ਨਹੀਂ ਦਿੰਦੀ, ਚਾਹੇ ਉਹਦੇ ਲਈ ਗ੍ਰਿਫਤਾਰੀਆਂ ਦੇਣੀਆਂ ਪੈਣ। ਤੁਸੀਂ ਵੀ ਤਿਆਰ ਹੋ ਕੇ ਆਇਓ।
ਕਿਉਂਕਿ ਗੰਨੇ ਨੂੰ ਅਜੇ ਪਏ ਆ 3-4 ਮਹੀਨੇ, ਨਵੰਬਰ ਨੂੰ ਚੱਲਣਾ, ਜੇ 2 ਮਹੀਨੇ ਅੰਦਰ ਰਹਿ ਵੀ ਜਾਵਾਂਗੇ ਤੇ ਕੋਈ ਗੱਲ ਨਹੀਂ। ਐਵੇਂ ਗੰਨੇ ਮੁੜ ਕੇ ਜਿਹੜੇ ਦੇਣਾ ਤੇ ਪੱਖਾ ਤੇ ਚੱਲਦਾ ਹੁੰਦਾ।
1.5 ਸਾਲ ਪਹਿਲਾਂ ਹੀ ਲੋਕਾਂ ਨੇ ਆਪਣਾ ਧਈਆ ਕਰ ਲਿਆ ਵਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਅਕਾਲੀ ਦਲ ਨਾਲ ਜੁੜਨਾ ਚਾਹੁੰਦੇ ਨੇ ਜਾਂ ਜੁੜ ਵੀ ਰਹੇ ਨੇ, ਮੀਟਿੰਗਾਂ ਵੱਖ-ਵੱਖ ਪਿੰਡਾਂ 'ਚ ਹੋ ਰਹੀਆਂ, ਆਮ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤੇ ਇਹੀ ਅਪੀਲ ਕਰਦਾ ਕਿ ਤੁਹਾਡੀ ਆਪਣੀ ਪਾਰਟੀ ਆ। ਇੱਕ ਸਿਆਣੇ ਦੀ ਕਹਾਵਤ ਹੈ ਕਿ ਆਪਣਾ ਮਾਰੇਗਾ ਤੇ ਛਾਵੇਂ ਛੁੱਟੇਗਾ। ਜੇ ਅਕਾਲੀ ਦਲ ਮੰਨ ਲਓ ਤੁਹਾਨੂੰ ਲੱਗਦਾ ਵੀ ਕਿਤੇ ਕੋਈ ਗਲਤੀ ਕਰੇਗਾ ਤੇ ਪਰ ਉਹ ਤੁਹਾਡੇ ਫੇਵਰ ਦੀ ਹੋਏਗੀ, ਚਾਹੇ ਉਹ ਆਪਣਾ ਨੁਕਸਾਨ ਕਰਾ ਲੇ। ਅਕਾਲੀ ਦਲ ਨੇ ਅੱਜ ਤੱਕ ਜਿੰਨੇ ਵੀ ਕੰਮ ਕੀਤੇ ਨੇ, ਪੰਜਾਬ ਦੀ ਕਿਸਾਨੀ ਲਈ ਕੀਤੇ ਨੇ, ਪੰਜਾਬ ਦੇ ਲੋੜਵੰਦ ਪਰਿਵਾਰਾਂ ਲਈ ਕੀਤੇ ਨੇ। ਗਰੀਬ, ਬਾਦਲ ਸਾਹਿਬ ਨੂੰ ਪਤਾ ਸੀ ਕਿ ਪੰਜਾਬ ਦੇ ਵਿੱਚ ਕਈ ਇਹੋ ਜਿਹੇ ਪਰਿਵਾਰ ਨੇ ਜਿਹੜੇ ਬਿਲਕੁਲ ਹੀ ਰੋਟੀ ਆਟਾ ਹੁੰਦਾ ਹੀ ਨਹੀਂ, ਗਰੀਬ ਕਈ ਮੰਗ ਛੰਗ ਕੇ ਖਾਂਦੇ ਨੇ। ਉਹਨਾਂ ਨੇ ਉਹ ਆਟਾ ਦਾਲ ਸਕੀਮ ਸ਼ੁਰੂ ਕੀਤੀ। ਪੰਜਾਬ ਸਰਕਾਰ ਨੇ ਉਹ ਵੀ ਬੰਦ ਕਰਤੀ। ਹੁਣ ਤੇ ਸੈਂਟਰ 'ਚ ਜਿਹੜਾ ਕੋਈ 2 ਰੁਪਏ ਵਾਲਾ ਆਉਂਦਾ 6 ਮਹੀਨੇ ਉਹ ਆਉਂਦਾ, ਬਾਕੀ ਆਟਾ ਦਾਲ ਤੇ ਬੰਦ ਹੀ ਹੋ ਗਈ ਹੈ।
ਬੰਦ ਹੋ ਗਈ।
ਪੰਜਾਬ ਦੀ ਤੇ ਬਿਲਕੁਲ ਹੀ ਬੰਦ ਹੋ ਗਈ ਹੈ, ਕਿਉਂਕਿ ਜੋ ਵੀ ਅੱਜ ਤੱਕ ਕੰਮ ਕੀਤਾ, ਤੁਸੀਂ ਵੇਖੋ, ਸਿਆਣੇ ਮੇਰੇ ਤੋਂ ਬੈਠੇ ਨੇ, ਨਵੇਂ ਮੁੰਡੇ ਵੀ ਨੇ, ਗੂਗਲ ਤੇ ਹਰ ਚੀਜ਼ ਨਿਕਲ ਜਾਂਦੀ ਹੈ। ਕਿਤਾਬਾਂ ਤੇ ਉਹ ਲਿਖੀਆਂ, ਮੰਨ ਲਿਆ ਵੀ ਕੋਈ ਕਿਸੇ ਵੇਲੇ ਬੰਦਾ ਉਧਰ ਜੁੜਿਆ ਹੁੰਦਾ ਤੇ ਉਧਰ ਨੂੰ ਉਹਦੀ ਪੈਨ ਚੱਲਦਾ, ਪਰ ਗੂਗਲ ਨੇ ਸਭ ਕੁਝ ਸੱਚ ਦੱਸ ਦੇਣਾ। ਵੇਖ ਲਓ ਰਿਕਾਰਡ ਕਢਾ ਕੇ ਪੰਜਾਬ ਦੀ ਡਿਵੈਲਪਮੈਂਟ ਕਿਹਦੇ ਰਾਜ 'ਚ ਹੋਈ। ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ, ਮੈਂ ਅਪੀਲ ਕਰਦਾ ਆਪਣੇ ਹਲਕੇ ਦੇ ਸਾਰੇ ਨੌਜਵਾਨਾਂ ਨੂੰ, ਸਿਆਣਿਆਂ ਨੂੰ, ਬਜ਼ੁਰਗਾਂ ਨੂੰ, ਆਪਣੇ ਵੱਡਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਕਿ ਵੱਧ ਤੋਂ ਵੱਧ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੋ। ਸ਼੍ਰੋਮਣੀ ਅਕਾਲੀ ਦਲ ਤਗੜਾ ਹੁੰਦਾ ਤੇ ਤੁਸੀਂ ਤਗੜੇ ਹੁੰਦੇ ਹੋ। ਤੇ ਜੇ ਗੁਰੂ ਕਿਰਪਾ ਕਰੇ, ਗੁਰੂ ਰਾਮਦਾਸ ਦੀ ਕਿਰਪਾ ਹੋਏ, ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਮੈਂ ਇਹ ਗੱਲ ਵਾਅਦੇ ਨਾਲ ਕਹਿਣਾ ਕਿ ਹਰ ਪੰਜਾਂ ਪਿੰਡਾਂ ਮਗਰ ਇੱਕ ਸਟੇਡੀਅਮ ਬਣਾਵਾਂਗਾ ਜਦੋਂ ਮੈਨੂੰ ਮੌਕਾ ਮਿਲੇ, ਕਿਉਂਕਿ ਸਰਕਾਰ ਸਾਡੀ ਹੋਣੀ ਹੈ। ਬਾਦਲ ਸਾਹਿਬ ਦਾ ਅਸੀਂ ਗੁੱਟ ਫੜ ਕੇ ਵੀ ਕੰਮ ਕਰਾ ਲੈਣਾ, ਇੰਨਾ ਮੇਰੇ ਤੇ ਵਿਸ਼ਵਾਸ ਕਰਦੇ ਨੇ, ਕਿਉਂਕਿ ਵਿਸ਼ਵਾਸ ਮੈਂ ਜਿੱਤਿਆ ਤੁਹਾਡੀ ਬਦੌਲਤ। ਜਦੋਂ ਕਾਦੀਆਂ ਦਾ ਵਰਕਾ ਖੁੱਲਦਾ, 43,000 ਵੋਟ ਵਹਿੰਦੇ ਨੇ ਤੇ ਉਹ ਮਗਰ ਤੁਸੀਂ ਦੇਖਦੇ ਹੋ ਉਹਨਾਂ ਨੂੰ ਸਾਰੇ, ਤੇ 43 ਦੀ ਆਪਾਂ ਐਤਕਾਂ 60,000 ਵੋਟ ਕਰਨੀ ਹੈ। ਇਹ ਤੁਸੀਂ ਮਨ ਬਣਾ ਲਓ ਵੀ 17,000 ਵੋਟ ਤੁਹਾਂ ਵਧਾਉਣੀ ਹੈ, ਮੈਂ ਇਕੱਲਾ ਨਹੀਂ ਵਧਾ ਸਕਦਾ। ਤੇ ਜੇ ਆਪਾਂ ਵਧਾ ਲੈਂਦੇ ਆ ਤੇ ਆਪਾਂ ਜਿਹੜਾ ਕਹਿੰਦਾ ਨਾ ਅਰਬੀ ਘੋੜਾ, ਅਰਬੀ ਘੋੜਾ ਨਹੀਂ, ਦਰਸ਼ਨੀ ਘੋੜਾ, ਇਹਨੂੰ ਵੇਖੋ, ਸੋਹਣਾ ਬੜਾ, ਜਵਾਨ ਵੀ ਬੜਾ, ਪਰ ਕਰਦਾ ਕੱਖ ਨਹੀਂ, ਨਾ ਸਵਾਰੀ ਕਰਾਉਂਦਾ, ਨਾ ਇਹ ਕਿਸੇ ਟਾਂਗੇ ਅੱਗੇ ਜੁਬਦਾ, ਤੇ ਵੋਟਾਂ ਲੈਂਦਾ ਤੇ ਦਿੱਲੀ ਚੰਡੀਗੜ੍ਹ, ਵੋਟਾਂ ਲੈਂਦਾ ਦਿੱਲੀ ਚੰਡੀਗੜ੍ਹ। ਤੇ ਕਰਕੇ ਇਹਨੂੰ ਬਦਲੋ, ਕੋਈ ਕੰਮ ਦਾ ਘੋੜਾ ਵੀ ਲਿਆ ਕੇ ਵੇਖ ਲਓ, ਤੁਹਾਡੇ ਕੰਮ ਬਹੁਤ ਕਰਾਂਗਾ। ਧੰਨਵਾਦ।
ਸੋ ਇਹ ਨੇ ਸਰਦਾਰ ਗੁਰਇਕਬਾਲ ਸਿੰਘ ਮਾਹਲ, ਜਿਨ੍ਹਾਂ ਦੇ ਨਾਲ ਘੱਟੋ ਘੱਟ 400 ਦੇ ਕਰੀਬ ਜਿਹੜੀ ਅੱਜ ਲੋਕ ਜਿਹੜੇ ਪਿੰਡ ਬਾਗੜੀਆਂ ਦੇ ਵਿੱਚੋਂ ਜੁੜ
ਉਹਨਾਂ ਦੇ ਘਰ ਆਪਾਂ ਮੀਟਿੰਗ ਕਰ ਰਹੇ ਹਾਂ। ਮੇਰੇ ਨਾਲ ਸਟੇਜ ਤੇ ਵਿਰਾਜਮਾਨ ਕੈਪਟਨ ਸੂਰਤ ਸਿੰਘ ਜੀ, ਸਾਬਕਾ ਸਰਪੰਚ, ਮੇਰਾ ਛੋਟਾ ਵੀਰ ਠਾਕੁਰ ਰਮਨ ਜੀ ਸਰਪੰਚ ਸਾਹਿਬ ਆ, ਤੇ ਜਿੰਨੀਆਂ ਵੀ ਹੋਰ ਹਸਤੀਆਂ ਬੈਠੀਆਂ ਨੇ, ਮੇਰੇ ਤੋਂ ਪਹਿਲਾਂ ਬੋਲ ਕੇ ਗਏ ਰਿਆੜ ਸਾਹਿਬ, ਮੇਰੇ ਬਹੁਤ ਸਤਿਕਾਰਯੋਗ ਦਰਦੀ ਸਾਹਿਬ ਤੇ ਸਾਰੇ ਜਿੰਨੇ ਤੁਸੀਂ ਆਏ ਹੋ, ਪਿੰਡ ਦੇ ਵਸਨੀਕ ਹੋ, ਇਲਾਕੇ ਦੇ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੜੇ ਵੇਰਵੇ ਦੇ ਨਾਲ ਰਿਆੜ ਸਾਹਿਬ ਨੇ ਤੇ ਦਰਦੀ ਸਾਹਿਬ ਨੇ ਤੁਹਾਨੂੰ ਸਾਰਿਆਂ ਨੂੰ ਸਮਝਾਇਆ।
ਤੇ ਉਹ ਬੜਾ ਬੌਧਿਕ ਤਰੀਕੇ ਦੇ ਨਾਲ ਸਮਝਾਇਆ ਗਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਕਿਉਂ ਪਾਉਣੀ। ਅੱਜ ਆਪਾਂ ਜੇ ਨਜ਼ਰ ਨਿਗਾਹ ਮਾਰਦੇ ਹਾਂ ਪੰਜਾਬ ਦੀ ਡਿਵੈਲਪਮੈਂਟ ਵੱਲ, ਕਿਸੇ ਲੋਕ ਭਲਾਈ ਸਕੀਮ ਵੱਲ, ਚਾਹੇ ਉਹ ਪੈਨਸ਼ਨਾਂ ਦੀ ਸੀ, ਚਾਹੇ ਉਹ ਟਰੈਕਟਰਾਂ ਦੇ ਟੈਕਸ ਮਾਫ ਕਰਾਏ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕਰਾਏ ਸੀ। ਇਹ ਤੇ ਕਿਸਾਨਾਂ ਦਾ ਗੱਡਾ, ਇਹਨੂੰ ਟੂਲ ਟੈਕਸ ਕਾਹਦਾ ਦੇਣਾ? ਕੋਈ ਵੀ ਸਹੂਲਤ ਜਿਹੜੀ ਪੰਜਾਬ 'ਚ ਪਹਿਲੀ ਵਾਰ ਸ਼ੁਰੂ ਹੋਈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਹੋਈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ। ਇਹਨੂੰ ਕੋਈ ਫੈਸਲਾ ਲੈਣ ਵਾਸਤੇ ਦਿੱਲੀ ਵੱਲ ਨਹੀਂ ਵੇਖਣਾ ਪੈਣਾ। ਇਹਨੇ ਬਠਿੰਡੇ ਤੋਂ ਜਾਂ ਚੰਡੀਗੜ੍ਹ ਤੋਂ ਫੈਸਲਾ ਲਾਗੂ ਕਰ ਦੇਣਾ ਕਿ ਪੰਜਾਬ 'ਚ ਆਹ ਹੋਵੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕ੍ਰੈਡੀਬਿਲਿਟੀ ਦੀ ਗੱਲ ਕਰਾਂ ਕਿ ਉਹਨਾਂ ਦਾ ਭਰੋਸਾ, ਲੋਕਾਂ ਨੂੰ ਭਰੋਸਾ ਕਿਉਂ ਬਣਿਆ ਉਹਨਾਂ ਤੇ। ਅਸੀਂ ਪਿਛਲੇ ਸਾਲ ਕਿਹਾ ਸੀ ਇਲੈਕਸ਼ਨ 2022 ਕਿ ਝਾੜੂ ਵਾਲੇ ਪ੍ਰਧਾਨ ਜੀ ਹਜ਼ਾਰ ਹਜ਼ਾਰ ਰੁਪਏ ਦਾ ਫਾਰਮ ਭਰ ਰਹੇ ਨੇ, ਅਸੀਂ ਆਪਣੇ ਕੋਲੋਂ ਛਪਾ ਕੇ 2-2 ਹਜ਼ਾਰ ਦਾ ਫਾਰਮ ਅਸੀਂ ਵੀ ਭਰ ਦਿੰਦੇ। ਉਹ ਕਹਿੰਦੇ ਨਾ, ਗੱਲ ਉਹ ਕਰਨੀ ਹੈ ਜਿਹੜੀ ਮੁੜ ਕੇ ਪੂਰੀ ਕਰਨੀ, ਝੂਠ ਮੈਂ ਨਹੀਂ ਬੋਲਣਾ, ਸਰਕਾਰ ਬਣੇ ਚਾਹੇ ਨਾ ਬਣੇ। ਇਹ ਆ ਉਹ ਇਨਸਾਨ। ਕਹਿੰਦਾ ਵੱਡੇ ਬਾਦਲ ਸਾਹਿਬ ਨੇ ਕਿਹਾ ਕਿ ਸੁਖਬੀਰ, ਉਹ ਗੱਲ ਕਰਨੀ ਹੈ ਜਿਹੜੀ ਪੂਰੀ ਕਰਨੀ ਤੇ ਝੂਠਾ ਵਾਅਦਾ ਨਾ ਕਰੀਂ। ਲੋਕਾਂ 'ਚ ਤੁਹਾਡਾ ਵਿਸ਼ਵਾਸ ਬਣਿਆ ਰਹੇਗਾ, ਤੁਸੀਂ ਆਪੇ ਲੋਕਾਂ ਨੇ ਮੁੜ ਕੇ ਫੇਰ ਸ਼੍ਰੋਮਣੀ ਅਕਾਲੀ ਦਲ ਆਪਣੀ ਮਾਂ ਪਾਰਟੀ ਵੱਲ ਆਉਣਾ। ਤੇ ਦੂਜਿਆਂ ਦੀ ਗੱਲ ਕਰ ਲਈਏ, ਜਿਨ੍ਹਾਂ ਨੂੰ ਤੁਸੀਂ ਹਰ ਵਾਰ ਇੱਥੋਂ ਜਿਤਾ ਕੇ ਭੇਜਦੇ ਹੋ ਇਲਾਕੇ 'ਚੋਂ, ਤੇ ਜਾਂ ਜਿਹੜਾ ਭਗਵੰਤ ਮਾਨ ਬਣਾਇਆ ਹੈ। ਇੱਕ ਦਿਨ ਮੈਂ ਕਹਾਣੀ ਪੜ੍ਹ ਰਿਹਾ ਸੀ, ਕੋਈ ਮੀਰਜ਼ਾਦਾ ਮੱਝ ਲੈ ਕੇ ਆਇਆ। 2 ਦਿਨ ਤੱਕ ਉਹਨੂੰ ਪੱਠੇ ਪਾਏ, ਮੱਝ ਸੂਈ, ਕੱਟਾ ਦਿੱਤਾ ਮੱਝ ਨੇ। ਉਹ ਕੱਟਾ ਛੱਡਣ ਲੱਗਾ ਥੱਲੇ ਤੇ ਮੱਝ ਨੇ ਲੱਤ ਮਾਰੀ, ਛਾਲ ਮਾਰੀ, ਕੱਟਾ ਕਿਤੇ ਤੇ ਮੱਝ ਦੂਜੇ ਬੰਨੇ ਕਿੱਲੇ। ਫਿਰ ਉਹਨੇ ਟੋਕਰੇ 'ਚ ਪੱਠੇ ਪਾਏ, ਉਹ ਪੱਠੇ ਵੀ ਨਾ ਖਾਏ, ਪੱਠੇ ਛੱਡ ਕੇ, ਟੋਕਰਾ ਛੱਡ ਕੇ ਪਰਾਂ ਚੱਲ ਗਈ। ਉਹਨੇ ਖਲ ਪਾਈ, ਪਾੜਾ ਪਾਇਆ, ਪਰ ਮੱਝ ਨਾ ਮੰਨੇ, ਮੱਝ ਕਦੀ ਇੱਧਰ ਨੂੰ।